ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ, ਲੋਕ ਸਭਾ ਮੈਂਬਰ ਗੁਰਦਾਸਪੁਰ ਤੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਦਾ, ਉਹਨਾਂ ਨੇ ਕੱਲ ਜਿਹੜੀਆਂ ਕੈਪਟਨ ਦੀਆਂ ਸਿਫਤਾਂ ਕੀਤੀਆਂ, ਉਹਨਾਂ ਨੇ ਕੈਪਟਨ ਦੇ ਬਾਰੇ ਚ ਜੋ ਕੁਝ ਬੋਲਿਆ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਬਾਰੇ ਚ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ। ਪਹਿਲੀ ਗੱਲ ਤੇ ਸੁੱਖੀ ਰੰਧਾਵਾ ਜੀ ਪੰਜਾਬੀਆਂ ਨੂੰ ਇਹ ਕਲੀਅਰ ਕਰਨ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ 21 ਦੇ ਵਿੱਚ ਗੱਦੀ ਤੋਂ ਲਾਹਿਆ ਗਿਆ ਸੀਗਾ, ਮੁੱਖ ਮੰਤਰੀ ਦੀ ਗੱਦੀ ਤੋਂ ਲਾਹਿਆ ਗਿਆ ਸੀਗਾ, ਕਿ ਕੈਪਟਨ ਅਮਰਿੰਦਰ ਸਿੰਘ ਉਦੋਂ ਠੀਕ ਸੀ ਜਾਂ ਅੱਜ ਠੀਕ ਸੀਗਾ, ਕਦੋਂ ਗਲਤ ਸੀਗਾ? ਉਸ ਸਮੇਂ ਸੁੱਖੀ ਰੰਧਾਵਾ ਲੀਡ ਕਰ ਰਹੇ ਸੀਗੇ ਪੰਜਾਬ ਦੇ ਕਾਂਗਰਸੀਆਂ ਨੂੰ। ਕੀ ਕਹਿ ਰਹੇ ਸੀਗੇ ਕਿ ਕੈਪਟਨ ਨੇ ਗੁਟਕਾ ਸਾਹਿਬ ਫੜ ਕੇ ਜਿਹੜਾ ਨਸ਼ੇ ਦਾ ਲੱਕ ਤੋੜ ਦੀ ਗੱਲ ਕੀਤੀ ਸੀਗੀ, ਜਿਹੜੀ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ, ਜਿਹੜੀ ਘਰ ਘਰ ਨੌਕਰੀ ਦੀ ਗੱਲ ਕੀਤੀ ਸੀਗੀ, ਕਹਿੰਦੇ ਕੈਪਟਨ ਨੇ ਲੋਕਾਂ ਨੂੰ ਵਚਨ ਦੇ ਕੇ ਆਪਣਾ ਵਚਨ ਜਿਹੜਾ ਪੂਰਾ ਨਹੀਂ ਕੀਤਾ। ਇਹ ਸੁੱਖੀ ਰੰਧਾਵਾ ਜੀ ਦੋਸ਼ ਲਾਉਂਦੇ ਸੀ ਤੇ ਇਸ ਕਰਕੇ ਕਹਿੰਦੇ ਕਿ ਇਹਨਾਂ ਨੂੰ ਗੱਦੀ ਤੋਂ ਲਾਹ ਦੇਣਾ ਚਾਹੀਦਾ, ਕਿਉਂਕਿ ਇਹ ਪੰਜਾਬ ਦੇ ਲੋਕਾਂ ਨਾਲ ਜਿਹੜੀ ਜ਼ਬਾਨ ਕੀਤੀ ਸੀਗੀ ਕੈਪਟਨ ਅਮਰਿੰਦਰ ਸਿੰਘ ਨੇ, ਉਹ ਜ਼ਬਾਨ ਪੂਰੀ ਨਹੀਂ ਕੀਤੀ। ਇਹ ਸੁੱਖੀ ਰੰਧਾਵਾ ਕਹਿੰਦਾ ਸੀਗਾ। ਇਹੀ ਸੁੱਖੀ ਰੰਧਾਵਾ ਜਿਹੜਾ ਖੁਦ ਮੁੱਖ ਮੰਤਰੀ ਬਣਨਾ ਚਾਹੁੰਦਾ ਸੀਗਾ ਔਰ ਇੰਨੇ ਕੁ ਦੋਸ਼ ਲਾਉਂਦੇ ਸੀ, ਉਹ ਸਭ ਤੋਂ ਅੱਗੇ ਹੀ ਇਹ ਦੋਸ਼ ਲਾਉਣ ਵਾਲੇ ਮਾਝਾ ਬ੍ਰਿਗੇਡ ਜਿਹੜੀ ਸੀਗੀ, ਔਰ ਸੁੱਖੀ ਉਹਦੀ ਅਗਵਾਈ ਕਰ ਰਿਹਾ ਸੀ ਕਿਉਂਕਿ ਚੀਫ ਮਿਨਿਸਟਰ ਦੀ ਦੌੜ ਦੇ ਵਿੱਚ ਸੀਗਾ। ਸੋ ਅੱਜ ਮੈਨੂੰ ਲੱਗਦਾ ਕਿ ਸੁੱਖੀ ਰੰਧਾਵਾ ਜੀ ਦਾ ਜਿਹੜਾ ਬਿਆਨ ਹੈ, ਮੈਂ ਤਾਂ ਪੋਲੀਟੀਕਲ ਐਂਗਲ ਤੋਂ ਹੀ ਸੋਚ ਸਕਦਾ, ਮੈਨੂੰ ਲੱਗਦਾ ਕਿ ਸੁੱਖੀ ਜੀ ਆਪ ਵੀ ਕਿਤੇ ਨਾ ਕਿਤੇ ਬੀਜੇਪੀ ਜਾਣਾ ਚਾਹੁੰਦੇ, ਇਹਨਾਂ ਦਾ ਆਪਣਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਕਿ ਕੈਪਟਨ ਤੋਂ ਬਿਨਾਂ ਗੱਲ ਨਹੀਂ ਬਣਨੀ। ਆਪ ਵੀ ਕਿਤੇ ਨਾ ਕਿਤੇ ਇਹਨਾਂ ਨੇ ਉਧਰ ਨੂੰ ਰਸਤਾ ਜਿਹੜਾ ਉਹ ਅਖਤਿਆਰ ਕੀਤਾ। ਸੁੱਖੀ ਰੰਧਾਵਾ ਜੀ ਪੰਜਾਬ ਦੇ ਲੋਕਾਂ ਨੂੰ ਦੱਸ ਸਕਦੇ ਕਿ ਕੈਪਟਨ ਨੇ ਜਿਹੜੀ ਜਿਹੜੀ ਜ਼ੁਬਾਨ ਕੀਤੀ, ਕੀ ਉਹ ਪੂਰੀ ਕੀਤੀ? ਕਿਹੜੀ ਗੱਲ ਦੇ ਪੱਕੇ ਕੈਪਟਨ ਸਾਹਿਬ, ਦੱਸਣ ਜਰਾ। ਕੈਪਟਨ ਅਮਰਿੰਦਰ ਸਿੰਘ ਦਾ ਖਾਨਦਾਨ ਜਦੋਂ ਮੁਗਲਾਂ ਦਾ ਰਾਜ ਸੀਗਾ, ਉਦੋਂ ਮੁਗਲਾਂ ਦੇ ਨਾਲ ਸੀਗੇ। ਕੈਪਟਨ ਅਮਰਿੰਦਰ ਦਾ ਖਾਨਦਾਨ ਜਦੋਂ ਅੰਗਰੇਜ਼ ਆਏ, ਉਦੋਂ ਅੰਗਰੇਜ਼ਾਂ ਨਾਲ ਹੋ ਗਏ, ਅੰਗਰੇਜ਼ਾਂ ਦੇ ਨਾਲ ਉਦੋਂ ਅੰਗਰੇਜ਼ਾਂ ਦੇ ਨਾਲ ਮਜ਼ੇ ਲੈਂਦੇ ਰਹੇ।
ਧਨ ਦੌਲਤ ਇਕੱਠੀ ਕੀਤੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਕਾਂਗਰਸ ਆਈ ਤੇ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਕਾਂਗਰਸ ਦੇ ਵਿੱਚ, ਕਾਂਗਰਸ ਦੇ ਨਾਲ ਹੋ ਗਿਆ। ਸੱਤਾ ਦੇ ਨਾਲ ਰਹਿੰਦੇ ਆ ਕੈਪਟਨ ਅਮਰਿੰਦਰ ਸਿੰਘ, ਬਿਨਾਂ ਸੱਤਾ ਤੋਂ ਨਹੀਂ ਰਹਿੰਦੇ। ਉਹ ਕਿਹੜੀ ਗੱਲ ਦੇ ਪੱਕੇ ਆ ਜੀ? ਔਰ ਅੱਜ ਬੀਜੇਪੀ ਦੇ ਨਾਲ ਉਹਨਾਂ ਦਾ ਪਰਿਵਾਰ, ਉਹਨਾਂ ਦੀ ਧੀ, ਉਹਨਾਂ ਦੀ ਪਤਨੀ ਅੱਜ ਬੀਜੇਪੀ ਦੇ ਨਾਲ ਤੁਰੇ ਫਿਰਦੇ ਆ। ਸਰ, ਪੰਜਾਬ 'ਚ ਜਦੋਂ ਅਕਾਲੀ ਦਲ ਦੀ ਸਿਆਸਤ ਕਰਦੇ ਸੀਗੇ, ਉਸ ਸਮੇਂ ਜਦੋਂ ਬਾਦਲ ਸਾਹਿਬ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਤੇ ਅਕਾਲੀ ਦਲ ਛੱਡ ਕੇ ਆਪਣਾ ਅਕਾਲੀ ਦਲ ਵੀ ਬਣਾ ਲਿਆ ਸੀਗਾ ਉਹਨਾਂ ਨੇ। ਫੇਰ ਕਾਂਗਰਸ 'ਚ ਗਏ, ਫੇਰ ਕਾਂਗਰਸ ਛੱਡ ਕੇ ਅਕਾਲੀ ਦਲ 'ਚ ਆਏ ਤੇ ਮੁੜ ਕੇ ਫੇਰ ਜਦੋਂ ਸੋਨੀਆ ਗਾਂਧੀ ਨੇ ਉਹਨਾਂ ਨੂੰ ਹਾਂ ਕਰਤੀ ਪ੍ਰਧਾਨ ਦੀ ਤੇ ਚੀਫ ਮਿਨਿਸਟਰ ਬਣਾਉਣ ਦੀ, ਫੇਰ ਕਾਂਗਰਸ 'ਚ ਆ ਗਏ। ਸੋ ਸੁੱਖੀ ਰੰਧਾਵਾ ਜੀ ਦੱਸਣਗੇ ਜੀ, ਕੈਪਟਨ ਸਾਹਿਬ ਕਿੱਥੇ ਪੱਕੇ ਸੀ, ਕਿਹੜੀਆਂ ਗੱਲਾਂ ਤੇ ਪੱਕੇ ਸੀਗੇ? ਕਿਹੜੇ ਕਹਿੰਦੇ ਬੜਾ ਉਹ ਧੜੇਬਾਜ਼ ਆ, ਬੜਾ ਜੀ ਉਹ ਜ਼ਬਾਨ ਦਾ ਪੱਕਾ ਹੈ। ਸਰ, ਮੈਨੂੰ ਲੱਗਦਾ ਨਾ ਸੁੱਖੀ ਰੰਧਾਵਾ ਕਿਸੇ ਗੱਲ ਦਾ ਪੱਕਾ ਤੇ ਨਾ ਕੈਪਟਨ ਹੀ ਪੱਕਾ, ਦੋਵੇਂ ਹੀ ਆਪਣੀਆਂ ਗੱਲਾਂ ਤੋਂ ਕੱਚੇ ਆ। ਸੁੱਖੀ ਰੰਧਾਵਾ ਅੱਜ ਤੋਂ 4 ਸਾਲ ਪਹਿਲਾਂ 21 ਚ ਕੁਝ ਕਹਿੰਦਾ ਸੀ, ਅੱਜ ਕੁਝ ਕਹਿ ਰਿਹਾ। ਇਸ ਕਰਕੇ ਸੁੱਖੀ ਰੰਧਾਵੇ ਦਾ ਬਿਆਨ ਜਿਹੜਾ ਇਹ ਕਾਂਗਰਸ ਦੀ ਬੇੜੀ ਡੋਬਣ ਵਾਲਾ ਬਿਆਨ ਹੈ। ਉਹ ਜ਼ਰੂਰ ਕਿਤੇ ਨਾ ਕਿਤੇ ਉੱਤੇ ਬੀਜੇਪੀ ਦੇ ਵੱਡੀ ਲੀਡਰਸ਼ਿਪ ਦੇ ਨਾਲ ਕਿਤੇ ਨਾ ਕਿਤੇ ਲਿੰਕ ਜੁੜਿਆ ਤਾਂ ਆਪ ਬੀਜੇਪੀ ਵੱਲ ਜਾਣਾ ਚਾਹੁੰਦੇ, ਕਾਂਗਰਸ ਨੂੰ ਡੋਬਣਾ ਚਾਹੁੰਦੇ ਆ। ਜਿਹੜੀ ਮਾੜੀ ਪੱਲੀ ਕਾਂਗਰਸ ਹੈਗੀ ਆ, ਉਹ ਸੁੱਖੀ ਰੰਧਾਵੇ ਦਾ ਬਿਆਨ ਜਿਹੜਾ ਉਹ ਕਾਂਗਰਸ ਦੇ ਵਿਰੁੱਧ ਵੀ ਆ ਤੇ ਪੰਜਾਬ ਦੇ ਵਿਰੁੱਧ ਵੀ। ਜਿਹੜੇ ਬੰਦੇ ਨੇ ਪੰਜਾਬ ਦਾ ਕੀਤਾ ਕੁਛ ਨਹੀਂ, ਜਿਹੜਾ ਬੰਦਾ ਨੌਕਰੀਆਂ ਦਾ ਲਾਰਾ ਲਾ ਕੇ, ਨਸ਼ੇ ਦਾ ਲਾਰਾ ਲਾ ਕੇ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਆਪਣੀ ਕੇ ਜ਼ਬਾਨ ਤੇ ਪੱਕਾ ਨਹੀਂ ਰਿਹਾ। ਅੱਜ ਯਾਰ ਤੁਸੀਂ ਬੰਦੇ ਹੋ ਕੀ ਹੋ? ਸੁੱਖੀ ਰੰਧਾਵਾ ਜੀ, ਤੁਹਾਡੀ ਜ਼ਬਾਨ ਹੈ ਕੀ ਹੈ? 21 ਤੁਸੀਂ ਲੋਕਾਂ ਨੂੰ ਕਹਿੰਦੇ ਹੋ ਮੈਂ ਸਭ ਤੋਂ ਵਧੀਆ ਜੀ, ਮੈਨੂੰ ਮੁੱਖ ਮੰਤਰੀ ਬਣਾਓ। ਨਵਜੋਤ ਸਿੰਘ ਸਿੱਧੂ ਕਹਿੰਦੇ ਮੈਂ ਸਭ ਤੋਂ ਵਧੀਆ, ਮੈਨੂੰ ਬਣਾਓ। ਚੰਨੀ ਸਾਹਿਬ ਕਹਿੰਦੇ ਮੈਂ ਸਭ ਤੋਂ ਵਧੀਆ ਜੀ, ਮੈਨੂੰ ਬਣਾਓ। ਕੈਪਟਨ ਭੱਜ ਗਿਆ ਜੀ, ਕੈਪਟਨ ਮਿਲਦਾ ਨਹੀਂ ਜੀ, ਕੈਪਟਨ ਨੇ ਜੋ ਵਾਅਦੇ ਕੀਤੇ ਇੱਕ ਨਹੀਂ ਪੂਰਾ ਕੀਤਾ ਜੀ, ਅਸੀਂ ਪੰਜਾਬ ਦੇ ਲੋਕਾਂ 'ਚ ਜਾਣ ਜੋਗੇ ਨਹੀਂ ਗਏ ਜੀ। ਇਸ ਕਰਕੇ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ ਕਿ ਨਾ ਤੇ ਸੁੱਖੀ ਰੰਧਾਵੇ ਦਾ ਕੋਈ ਸਟੈਂਡ ਹੈ, ਉਹ ਵੀ ਕੱਚਾ, ਤੇ ਨਾ ਕਦੀ ਕੈਪਟਨ ਤੇ ਕੈਪਟਨ ਦੇ ਪਰਿਵਾਰ ਦਾ ਸਟੈਂਡ ਰਿਹਾ। ਉਹ ਹਮੇਸ਼ਾ ਸੱਤਾ ਦੇ ਨਾਲ ਰਹਿੰਦੇ ਆ, ਉਹ ਹਮੇਸ਼ਾ ਹੀ। ਉਹ ਅੱਜ ਨਹੀਂ, ਬਹੁਤ ਚਿਰ ਪਹਿਲਾਂ ਉਹਨਾਂ ਦੀ ਹਿਸਟਰੀ ਹੈ ਕਿ ਜਿਹਦਾ ਰਾਜ ਉਹਦੇ ਰਹੇ, ਹਮੇਸ਼ਾ ਹੀ ਰਾਜਪੂਤ ਹੀ ਰਹੇ, ਜਿਹਦਾ ਰਾਜ ਉਹਦੇ ਪੁੱਤ ਰਹੇ, ਉਹ ਕਿਸੇ ਹੋਰ ਦੇ ਨਹੀਂ ਬਣਦੇ। ਇਸ ਕਰਕੇ ਰੰਧਾਵਾ ਸਾਹਿਬ, ਇਸ ਟਾਈਮ ਦੇ ਉੱਤੇ ਤੁਸੀਂ ਜੇ ਚਾਲ ਚੱਲ ਰਹੇ ਹੋ, ਤੁਸੀਂ ਤੁਹਾਡੀ ਚਾਲ ਨੂੰ ਪੰਜਾਬੀ ਸਮਝਦੇ ਆ, ਪੰਜਾਬੀਆਂ ਨੂੰ ਇੰਨੀ ਸਮਝ ਹੈ ਇਦਾਂ ਨਾ ਕਰਿਆ ਕਰੋ, ਕਿਉਂਕਿ 4 ਸਾਲ ਹੀ ਲੰਘੇ ਤੁਹਾਡੇ ਬਿਆਨਾਂ ਤੇ। 4 ਸਾਲ ਹੀ ਪਹਿਲਾਂ ਤੁਸੀਂ 1.75 ਮੀਲ ਦੇ ਚੀਫ ਮਿਨਿਸਟਰ ਬਣੇ ਸੀਗੇ। 4 ਸਾਲ ਪਹਿਲੇ, ਬਹੁਤ ਲੰਮਾ ਸਮਾਂ ਦੀ 21 ਸੀ ਤੁਸੀਂ 1.75 ਮੀਲ ਵਾਲੇ ਮੁੱਖ ਮੰਤਰੀ ਬਣੇ ਸੀਗੇ। ਉਦੋਂ ਦੇ ਤੁਹਾਡੇ ਬਿਆਨ ਕੱਢ ਕੇ ਤੁਹਾਨੂੰ ਸੁਣਾਈਏ ਕੀ ਕਹਿੰਦੇ ਤੁਸੀਂ ਕੈਪਟਨ ਬਾਰੇ, ਉਦੋਂ ਦੀ ਨਿਊਜ਼ ਪੇਪਰ ਤੁਹਾਡੇ ਅੱਗੇ ਰੱਖੀਏ। ਇਸ ਕਰਕੇ ਤੁਸੀਂ ਵੀ ਆਪਣੀ ਜ਼ਬਾਨ ਦੇ ਕੱਚੇ ਜੇ ਤੇ ਕੈਪਟਨ ਵੀ ਆਪਣੀ ਜ਼ਬਾਨ ਦਾ ਕੱਚਾ, ਉਹਨੇ ਕਦੀ ਪੰਜਾਬ ਦੇ ਨਾਲ ਜਿਹੜੀ ਜ਼ਬਾਨ ਕੀਤੀ ਅੱਜ ਤੱਕ ਪੂਰੀ ਨਹੀਂ ਕੀਤੀ। ਮੈਂ ਇਹ ਮੀਡੀਆ ਦੇ ਰਾਹੀਂ ਸੁੱਖੀ ਰੰਧਾਵੇ ਨੂੰ ਵੀ ਕਹਿਣਾ ਚਾਹੁੰਦਾ ਸੀਗਾ, ਪੰਜਾਬੀਆਂ ਨੂੰ ਵੀ ਕਹਿਣਾ ਚਾਹੁੰਦਾ ਸੀਗਾ ਕਿ ਇਹ ਜਿਹੜੇ ਕਾਂਗਰਸੀ ਆ, ਇਹ ਪੰਜਾਬ ਨੂੰ ਫਿਰ ਤੋਂ ਲੁੱਟਣਾ ਚਾਹੁੰਦੇ ਆ। ਇਹ ਲੱਭਦੇ ਆ ਕਿ ਪਤਾ ਨਹੀਂ ਕੋਈ ਘੋੜਾ ਚੰਗਾ ਮਿਲ ਜੇ, ਉੱਤੇ ਚੜ੍ਹ ਕੇ ਫਿਰ ਚੰਡੀਗੜ੍ਹ ਨੂੰ ਚੱਲ ਜਾਈਏ। ਪਰ ਪੰਜਾਬੀ ਕਾਂਗਰਸ ਨੂੰ ਜਾਣਦੇ ਆ। ਪੰਜਾਬੀਆਂ ਨੇ ਜਿਹੜਾ 22 ਦੇ ਵਿੱਚ ਕਾਂਗਰਸ ਨੂੰ ਜੋ ਫਤਵਾ ਦਿੱਤਾ, ਉਹ ਤੋਂ ਵੀ ਭੈੜਾ ਫਤਵਾ ਦੇਣਗੇ। ਉਦੋਂ ਤੇ 17 ਕੇ 16 ਆ ਗਈਆਂ, ਐਤਕਾਂ ਉਹ ਵੀ ਨਹੀਂ ਆਉਂਦੀਆਂ, ਕਿਉਂਕਿ ਇਹਨਾਂ ਦੀ ਜਿਹੜੀ ਲੜਾਈ 500 ਕਰੋੜ, 350 ਕਰੋੜ, ਪਤਾ ਨਹੀਂ ਕਿੰਨੇ ਕਿੰਨੇ ਪੈਸੇ ਕਿੱਥੋਂ ਇਕੱਠੇ ਕਰਦੇ ਆ, ਕੀ ਕਰਦੇ ਆ, ਇਹ ਕੀ ਪਰਦੇ ਦੇ ਪਿੱਛੇ ਕੀ ਕੀ ਇਹਨਾਂ ਦੀਆਂ ਸਟੋਰੀਆਂ, ਕੌਣ ਇਹਨਾਂ ਚੋਂ ਹੀਰੋ, ਕੌਣ ਇਹਨਾਂ ਚੋਂ ਵਿਲਨ ਹੈ, ਕਿਸੇ ਦਾ ਕੋਈ ਪਤਾ ਨਹੀਂ ਲੱਗਦਾ। ਸੋ ਸੁੱਖੀ ਦਾ ਬਿਆਨ ਜਿਹੜਾ ਮੈਂ ਸਮਝਦਾ ਕਿ ਜਿਹੜੇ ਉਹਨੇ 21 ਚ ਬਿਆਨ ਦਿੱਤੇ ਸੀ ਆਪ ਚੀਫ ਮਿਨਿਸਟਰ ਬਣਨ ਲਈ, ਐਨ ਉਲਟ ਉਹਦੇ ਬਿਆਨ ਹੈ। ਔਰ ਸੁੱਖੀ ਰੰਧਾਵਾ।